ਲਓ ਜੀ, ਪਹਿਲੀ ਬੇਨਤੀ ਤੁਹਾਨੂੰ ਇਹ ਆ ਵੀ ਮੈਂ ਤੁਹਾਡੇ ਪਿੰਡ 'ਚ ਸਿਰਫ ਕੰਮ ਸਿਖਾਉਣ ਲਈ ਆਇਆ ਸੀ। ਮਸੀਨ ਲੈਣੀ ਨਾ ਲੈਣੀ, ਇਹ ਤੁਹਾਡੀ ਮਰਜ਼ੀ ਆ। ਪਹਿਲਾਂ ਤਾਂ ਤੁਸੀਂ ਬੇਸਣ 'ਚ ਲੂਣ ਮਿਰਚ ਲਾ ਲੈਣਾ ਆਪਦੇ ਘਰੇ, ਫਿਰ ਬੇਸਣ 'ਚ 2-3 ਚਮਚੇ ਤੇਲ ਦੇ ਜਾਂ ਘਿਓ ਦੇ ਪਾਉਣੇ ਨੇ, ਵੀ ਬੇਸਣ ਕੂਲਾ ਹੋ ਜਾਊਗਾ, ਮਸੀਨ ਦੇ ਵਿੱਚ ਇਹਦੇ ਵਿੱਚ ਜੰਮਦਾ ਨਹੀਂ ਹੁੰਦਾ। ਹੁਣ ਇਹ ਚੀਜ਼ ਨੂੰ ਜਦੋਂ ਇਸਤੇਮਾਲ ਕਰਨਾ ਤਾਂ ਇਹ ਚੀਜ਼ ਨੂੰ ਖੋਲ੍ਹ ਦੇਣਾ ਤੁਸੀਂ। ਪਹਿਲਾਂ ਹੀ ਦੇਖ ਲਓ ਵੀ ਇਹ ਵਿੱਚ ਹੈਗਾ ਕੁਝ ਖਰਾਬ ਹੋਣ ਵਾਲਾ ਨਹੀਂ ਕੋਈ ਸਮਾਨ ਲਿਆਂਦਾ ਸੀ। ਇਹ ਘਰ ਘਰ ਬੇਨਤੀ ਸਿਰਫ ਇਸ ਲਈ ਕਰਨੀ ਆ ਵੀ ਬੇਹੀਆਂ ਚੀਜ਼ਾਂ ਨਾ ਖਾਇਆ ਕਰੋ ਤੁਸੀਂ। ਚੱਕ ਕੇ ਇਹਦੇ ਵਿੱਚ ਜਾਲੀ ਲਾ ਦੇਣੀ ਆ ਥੱਲੇ। ਉਸ ਤੋਂ ਬਾਅਦ ਆਪਾਂ ਇਹ ਚੀਜ਼ ਨੂੰ ਇਸ ਤਰ੍ਹਾਂ ਭਰ ਲੈਣਾ। ਹੁਣ ਆਪਣੇ ਘਰੇ ਸਾਰੀ ਦੁਨੀਆ ਬੇਸਣ ਦਾ ਸਮਾਨ ਬਣਾਉਂਦੀ ਆ, ਸਭ ਨੂੰ ਪਤਾ ਕੜਾਹੀ 'ਚ ਬਣਦਾ ਸਮਾਨ। ਕੜਾਹੀ 'ਚ ਘਿਓ ਜਾਂ ਤੇਲ ਗਰਮ ਕਰ ਲਿਓ ਤੇ ਭਰ ਕੇ ਇਹਨੂੰ ਉੱਪਰ ਲਾ ਦੇਣਾ। ਦੋ ਉਂਗਲਾਂ ਪਾ ਕੇ ਉੱਪਰ ਲਾ ਲਿਓ ਤੇ ਕੜਾਹੀ ਦੇ ਉੱਪਰ ਕਰਕੇ ਬਣਾ ਬਣਾ ਕੇ ਭੁਜੀਆ ਚਾਹੇ ਆਪ ਖਾ ਲਿਓ, ਚਾਹੇ ਭਾਈ ਸਾਰੇ ਘਰ ਦੇ ਰਲ ਕੇ ਖਾ ਲਿਓ। ਹੁਣ ਆਪਾਂ ਭੁਜੀਏ ਦਾ ਪੈਕਟ ਲੈ ਲੈਂਦੇ ਆ। ਕਦੇ ਤੁਸੀਂ ਦੁਕਾਨ ਵਾਲੇ ਨੂੰ ਸਵਾਲ ਕੀਤਾ ਵੀ ਇਹ ਕਦੋਂ ਦਾ ਇਹ? ਕੋਈ ਨਹੀਂ ਦੱਸਦਾ ਤੁਹਾਨੂੰ, ਨਾ ਅਸੀਂ ਪੁੱਛਦੇ ਆ। ਇਸ ਕਰਕੇ ਤੁਹਾਨੂੰ ਬੇਨਤੀ ਕਰਨੀ ਆ ਵੀ ਆਪਦੇ ਘਰੇ ਚੀਜ਼ ਬਣਾ ਲਿਆ ਕਰੋ। ਜੇ ਮੋਟਾ ਭੁਜੀਆ ਖਾਣਾ ਤਾਂ ਆਪਦੀ ਮੋਟੀ ਜਾਲੀ ਲਾਓ।
ਪੱਤਰਕਾਰ ਵੀ ਆਏ ਹੋਏ ਆ।
ਇਹ ਤੁਹਾਡੇ ਪਿੰਡ ਦੇ ਵਿੱਚ ਭਾਈ ਹੁਣ 2 ਦਿਨ ਰਹੂਗਾ ਤੇ 2 ਦਿਨਾਂ ਦੇ ਵਿੱਚ ਸਾਰੇ ਪਿੰਡ ਨੂੰ ਕੰਮ ਸਿਖਾਊਗਾ, ਕੰਮ ਸਿਖਾ ਕੇ ਫੇਰ ਜਾਊਂਗਾ ਮੈਂ। ਲਓ ਭਾਈ, ਜਿਹਨੇ ਮੋਟਾ ਭੁਜੀਆ ਖਾਣਾ ਤਾਂ ਆਪਦੀ ਮੋਟੀ ਜਾਲੀ ਲਾ ਲਓ। ਹੁਣ ਕਈ ਭੈਣ ਭਾਈ ਮੈਨੂੰ ਇੱਕ ਸਵਾਲ ਕਰਦੇ ਆ ਵੀ ਇਹ ਚੀਜ਼ ਤਾਂ ਨਿੱਕੀ ਜਿਹੀ ਆ, ਕੜਾਹੀ ਦਾ ਸਾਈਜ਼ ਤਾਂ ਇੰਨਾ ਵੱਡਾ ਹੁੰਦਾ ਵਾ। ਇਹ ਚੀਜ਼ ਤਾਂ ਇੰਨੀ ਵੱਡੀ ਰੱਖੀ ਆ ਵੀ ਜਿਵੇਂ ਸਮਾਨ ਕੜਾਹੀ 'ਚ ਪੂਰਾ ਪੈ ਜਾਵੇ। ਹੁਣ ਇਸੇ ਤਰ੍ਹਾਂ ਰੋਟੀ ਖਾਣ ਵਾਸਤੇ ਆਪਾਂ ਸਾਰੇ ਭੈਣ ਭਾਈ ਦਿਨ ਰਾਤ ਕੰਮ ਕਰਦੇ ਆ, ਜਿਹੜੇ ਦਾਲ ਸਬਜ਼ੀ ਵਾਲੇ ਪਕੌੜੇ ਨਹੀਂ ਮੰਗਾਉਂਦੇ ਹੁੰਦੇ? ਹਾਂਜੀ। ਤਾਂ ਫਿਰ ਭਾਈ ਚੱਕ ਕੇ ਆਪਦੀ ਮੋਟੇ ਸੁਰਾਖ ਵਾਲੀ ਜਾਲੀ ਲਾ ਲਓ। ਨਾ ਇਹ ਮਸੀਨ 'ਚ ਕੋਈ ਮੋਟਰ ਆ, ਨਾ ਕੋਈ ਇਹਦੇ 'ਚ ਤਾਰ ਆ, ਨਾ ਕੋਈ ਗੇਅਰ ਪਾਉਣਾ, ਨਾ ਕੋਈ ਇੰਜਣ ਚਲਾਉਣਾ। ਇਹ 3 ਦਿਨ ਤੱਕ ਭਾਈ ਤੁਹਾਡੇ ਪਿੰਡ 'ਚ ਰਹੂਗਾ ਤੇ ਤਿੰਨਾਂ ਦਿਨਾਂ ਵਿੱਚ ਸਾਰੇ ਮਹਿਰਾਜ ਪਿੰਡ ਨੂੰ ਮੈਂ ਭੁਜੀਆ ਬਣਾਉਣ ਲਾ ਦੇਣਾ। ਇਸ ਤਰ੍ਹਾਂ ਦੇ ਦਾਲ ਵਾਲੇ ਪਕੌੜੇ ਵੱਟ ਲਿਆ ਕਰਨੇ ਆ। ਹੁਣ ਜੇ ਪੈਕਟ ਲੈਂਦੇ ਆ, ਬੁੜੀਆਂ ਕਹਿੰਦੀਆਂ ਭਾਈ ਚਾਰ ਕੁ ਪਕੌੜੇ ਨਿਕਲਦੇ ਆ। ਹੁਣ ਤੁਸੀਂ ਆਪਦੇ ਘਰੇ ਜਿੰਨੇ ਮਰਜ਼ੀ ਬਣਾ ਲਿਆ ਕਰੋ। ਜੇ ਬੜੀਆਂ ਖਾਣੀਆਂ ਨੇ ਦਾਲ ਵਾਲੀਆਂ, ਤਾਂ ਇਹਦੇ ਵਿੱਚ ਸਟਾਰ ਵਾਲੀ ਜਾਲੀ ਆ ਬੜੀਆਂ ਵਾਲੀ। ਅੱਗੇ ਸਾਡੀਆਂ ਬਜ਼ੁਰਗ ਮਾਈਆਂ ਬੜੀਆਂ ਹੱਥਾਂ ਨਾਲ ਬਣਾਉਂਦੀਆਂ ਹੁੰਦੀਆਂ ਸੀਗੀਆਂ। ਹੁਣ ਤੁਹਾਡੇ ਵਾਸਤੇ ਭਾਈ ਮਸੀਨ ਚੱਲ ਪਈ ਆ। ਮੂੰਗੀ ਦਾਲ ਦੀਆਂ ਵੀ ਬੜੀਆਂ ਬਣਾ ਸਕਦੇ ਆ, ਸੋਇਆਬੀਨ ਦੀਆਂ ਵੀ ਬਣਾ ਸਕਦੇ ਆ ਤੇ ਮਾਹਾਂ ਦੀ ਦਾਲ ਦੀਆਂ ਵੀ ਬਣਾ ਸਕਦੇ ਆ। ਇਹ ਸਾਰੀ ਦੁਨੀਆ ਨੂੰ ਪਤਾ ਵੀ ਪੈਕਟਾਂ ਦੇ ਵਿੱਚ ਬੜੀਆਂ ਸੁੱਕੀਆਂ ਮਿਲਦੀਆਂ ਹੁੰਦੀਆਂ ਆਪਾਂ ਨੂੰ। ਤੇ ਮੰਜੇ ਤੇ ਕੱਪੜਾ ਵਿਛਾ ਲਿਓ ਤੇ ਆਪਦੀਆਂ ਬੜੀਆਂ ਨੂੰ ਟੁੱਕ ਲੈਣਾ ਤੇ ਸੁਕਾ ਕੇ ਡੱਬੇ 'ਚ ਪਾ ਕੇ ਰੱਖ ਲੈਣਾ। ਜਿਹੜੇ ਕੰਮ ਤੁਹਾਡੀ ਬੇਬੇ ਨੇ ਤੁਹਾਨੂੰ ਨਹੀਂ ਸਿਖਾਏ ਨਾ, ਇਹ ਭਾਈ ਸਿਖਾਉਂਦਾ ਫਿਰਦਾ ਸਾਰੇ ਕੰਮ। ਇਸ ਮਸੀਨ ਦੇ ਵਿੱਚ 15 ਕਿਸਮ ਦੇ ਡਿਜ਼ਾਈਨ ਹੁੰਦੇ ਨੇ ਇਸ ਤਰ੍ਹਾਂ ਦੇ। ਇਹ 15 ਕਿਸਮਾਂ ਦਾ ਸਮਾਨ ਬਣਾਉਂਦੀ ਆ। ਜਿਹੜਾ ਵੀ ਸਮਾਨ ਬਣਾਉਣਾ, ਸਿਰਫ ਤੁਸੀਂ ਇੰਨਾ ਕੰਮ ਕਰਨਾ ਵੀ ਚੱਕ ਕੇ ਜਾਲੀ ਵਿੱਚ ਲਾ ਦੇਣੀ। ਮੈਂ ਤਾਂ ਇਹ ਦੋ ਦੋ ਮਸੀਨਾਂ ਸਾਰਿਆਂ ਨੂੰ ਦਿੱਤੀਆਂ ਵੀ ਇੱਕ ਤਾਂ ਨਿਆਣਾ ਦੀ ਭੂਆ ਆਊਗੀ ਰੱਖੜੀਆਂ ਤੇ ਭਾਈ ਉਹ ਲੈ ਜੂਗੀ, ਇੱਕ ਤੁਸੀਂ ਆਪ ਰੱਖ ਲੈਣੀ ਆ। ਮੁੜ ਕੇ ਨਾ ਕਿਹੋ ਵੀ ਸਾਡੀ ਕੁੜੀ ਆਈ ਸੀ, ਉਹ ਚੱਕ ਕੇ ਲੈ ਗਈ।
ਸਹੀ ਹੈ।
ਲਓ ਫਿਰ ਜਿਹਨੇ ਪਾਪੜੀ ਭੁਜੀਆ ਖਾਣਾ ਤਾਂ ਚੱਕ ਕੇ ਆਪਦੀ ਪਾਪੜੀ ਵਾਲੀ। ਇਹ ਕਿਹੜਾ ਟਰੈਕਟਰਾਂ ਦੀ ਕੰਧ 'ਚ ਵੱਜੂਗਾ ਜਾ ਕੇ।
ਇੱਕ ਚੀਜ਼ ਹੋਰ ਦੱਸਾਂ ਤੁਹਾਨੂੰ, ਇਹ ਜਿਹੜੀ ਚੀਜ਼ ਆ, ਜਿਹੜੇ ਆਪਣੇ ਢੋਲ ਹੁੰਦੇ ਨੇ, ਜਿਹਦਾ ਸਪਰੇਅ ਕਰਦੇ ਹੁੰਦੇ ਆਪਾਂ, ਫਾਈਬਰ ਦੇ ਹੁੰਦੇ ਨਾ ਉਹ, ਇਹਦੇ ਉੱਪਰ ਚਾਹੇ ਤੁਸੀਂ ਆਪਦਾ ਪੂਰਾ ਵਜਨ ਵੀ ਪਾ ਦਿਓ, ਇਹ ਟੁੱਟਣੀ ਨਹੀਂ ਚੀਜ਼, ਭਾਵੇਂ ਜਿੰਨਾ ਚਿਰ ਮਰਜ਼ੀ ਭੁਜੀਆ ਆਪਣਾ ਆਪਣਾ ਖਾਈ ਜਾਓ। ਇੱਥੇ ਨਿਆਣੇ ਆਪਣੇ 500-500 ਦੇ ਖਿਡੌਣਿਆਂ ਨਾਲ ਖੇਡੀ ਜਾਂਦੇ ਨੇ, ਭਾਈ ਸਾਰੇ ਪਿੰਡ ਨੂੰ ਭੁਜੀਆ ਬਣਾਉਣਾ ਸਿਖਾਈ ਜਾਂਦਾ। ਬਾਕੀ ਭਾਈ ਦੇਖ ਲਓ, ਇਸ ਮਸੀਨ 'ਚ ਕੁਝ ਨਹੀਂ ਹੈਗਾ, ਨਾ ਗੇਅਰ, ਨਾ ਇੰਜਣ, ਨਾ ਮੋਟਰ। ਇੱਕ ਇਹਦੇ ਨਾਲ ਬਾਈ ਜੀ ਆਹ ਪੱਖਾ ਜਿਹਾ ਲੱਗਿਆ ਹੋਇਆ ਵਾ, ਇਹਦਾ ਨਹੀਂ ਕੋਈ ਕੰਮ ਹੈਗਾ, ਇਹਨੂੰ ਲਾਹ ਕੇ ਰੱਖ ਦੇਣਾ ਕਿਤੇ, ਇਹਨੂੰ ਨਾ ਘੁਮਾਉਣ ਲੱਗ ਜਾਓ ਘਰੇ ਜਾ ਕੇ। ਇਹ ਤਾਂ ਇੱਕ ਸ਼ੋਅ ਵਾਸਤੇ ਲੱਗੀ ਹੋਈ ਚੀਜ਼ ਆ, ਇੱਥੇ ਇਸ ਤਰ੍ਹਾਂ ਡੈਕੋਰੇਸ਼ਨ ਕੀਤੀ ਹੋਈ ਆ। ਹੁਣ ਇਹ ਮਸੀਨ ਲੈਣੀ ਆ ਤਾਂ 60 ਰੁਪਏ ਦੀ ਆ, ਨਹੀਂ ਫਿਰ ਮੈਂ ਤਾਂ ਆਪਦਾ ਭੁਜੀਆ ਲੈ ਜਾਣਾ, ਟ੍ਰੇਨਿੰਗ ਤੁਹਾਨੂੰ ਦੇਤੀ ਆ। ਇਹ ਭਾਈ ਆਇਆ ਸੀ ਲੁਧਿਆਣੇ ਤੋਂ। ਮੇਰਾ ਨਾਮ ਆ ਹਰਦੀਪ ਸਿੰਘ, ਮੇਰਾ ਫੋਨ ਨੰਬਰ ਹੈਗਾ 75299 62515।